ਨਾਨਕ ਪ੍ਰਭ ਸਰਣਾਗਤੀ ਕਰ ਪ੍ਰਸਾਦ ਗੁਰਦੇਵ, ਕੇਤੇ ਲੈ ਲੈ ਮੁਕਰ ਪਾਹਿ। ਹੁਣ ਕਿੰਨੇ ਬੰਦੇ ਇਹੋ ਜਿਹੇ ਨੇ ਜਿਹੜੇ ਦੂਜਿਆਂ ਕੋਲੋਂ ਚੀਜ਼ਾਂ ਲੈ ਕੇ ਮੁੱਕਰ ਜਾਂਦੇ ਨੇ। ਸੁਥਰੇ ਸ਼ਾਹ ਮੁੱਕਰ ਗਿਆ ਸੀ ਮਠਿਆਈ ਖਾ ਕੇ, ਜਿਵੇਂ ਉੱਥੇ ਹੀ ਪੰਕਤੀ ਪੜ੍ਹਨ ਲੱਗ ਗਿਆ। ਮਹਾਰਾਜ ਨੇ ਬਾਣੀ 'ਚ ਲਿਖਿਆ, ਕੇਤੇ ਲੈ ਲੈ ਮੁੱਕਰ ਪਾਹਿ। ਮਹਾਰਾਜ ਵੇਲੇ ਇੱਕ ਲਹੌਰਾ ਸਿੰਘ ਤੇ ਮਾਲਾ ਸਿੰਘ ਵੀ ਹੋਏ ਨੇ, ਮਹਾਰਾਜ ਦੇ ਗੁਰਸਿੱਖ ਸੀ। ਇਸ ਤਰੀਕੇ ਨਾਲ ਲਹੌਰਾ ਸਿੰਘ ਨੇ ਰੁਪਈਏ ਮੰਗੇ, ਉਹਨੂੰ ਲੋੜ ਸੀ, ਮਾਲਾ ਸਿੰਘ ਨੇ ਦੇ ਦਿੱਤੇ। ਪਰ ਸਮਾਂ ਲੰਘਿਆ, ਪੈਸੇ ਮੰਗੇ, ਉਹ ਕਹਿੰਦਾ ਕਿਹੜੇ ਪੈਸੇ, ਮੈਂ ਤਾਂ ਲਏ ਹੀ ਨਹੀਂ। ਕਹਿਣ ਲੱਗੇ ਭਾਈ ਤੂੰ ਮੈਥੋਂ ਲਏ ਸੀ, ਇੰਨੇ ਪੈਸੇ ਲਏ ਸੀ, ਇਸ ਵਕਤ ਲਏ ਸੀ। ਕਲਗੀਧਰ ਮਹਾਰਾਜ ਸੱਚੇ ਪਾਤਸ਼ਾਹ ਸਵੇਰੇ ਸਵੇਰੇ ਕੇਸੀ ਇਸ਼ਨਾਨ ਉਦਣ ਕੀਤਾ ਆਪਣੇ ਸੋ ਜੋ ਅਸਥਾਨ ਨੇ ਮਹਾਰਾਜ ਦੇ ਗੁਰੂ ਕੇ ਮਹਿਲ ਸ੍ਰੀ ਅਨੰਦਪੁਰ ਸਾਹਿਬ, ਉਹ ਉੱਪਰਲੀ ਮੰਜ਼ਲ ਤੇ ਟਹਿਲ ਰਹੇ ਸੀ, ਨਾਲੇ ਨਿਤਨੇਮ ਹੋ ਰਿਹਾ ਸੀ ਅੰਮ੍ਰਿਤ ਵੇਲੇ। ਉਹ ਸਵੇਰੇ ਸਵੇਰੇ ਚਾਰ ਪੰਜ ਵਜੇ ਜਾ ਕੇ ਇਹ ਰੌਲਾ ਸ਼ੁਰੂ ਹੋ ਗਿਆ, ਮੇਰੇ ਪੈਸੇ ਦਿਓ। ਉਹ ਕਹਿੰਦਾ ਮੈਂ ਮਹਾਰਾਜ ਨੂੰ ਦੱਸੂੰਗਾ। ਅੱਗੇ ਉਹਨੇ ਪੰਕਤੀ ਪੜ੍ਹਤੀ, ਲੇਖਾ ਕੋਈ ਨਾ ਪੁੱਛੇ ਜਾਂ ਗੁਰਬਖਸ਼ੰਦਾ। ਸੋ ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਨੇ ਉੱਚੀ ਆਵਾਜ਼ ਵਿੱਚ ਕਿਹਾ, ਹੱਕ ਪਰਾਇਆ ਨਾਨਕਾ ਉਸ ਸੂਰ ਉਸ ਗਾਏ, ਗੁਰ ਪੀਰ ਹਾਮਾ ਤਾਂ ਭਰੇ ਜਾਂ ਮੁਰਦਾਰ ਨਾ ਖਾਏ। ਬੰਦਾ ਬਣ ਕੇ ਪੈਸੇ ਦੇ ਦੇ। ਸੇ ਸੁਥਰੇ ਸ਼ਾਹ ਵੀ ਮੁੱਕਰ ਗਿਆ ਮਠਿਆਈਆਂ ਖਾ ਕੇ ਦੁਕਾਨਦਾਰ ਤੋਂ। ਕਹਿੰਦਾ ਪੈਸੇ, ਕਹਿੰਦਾ ਪੈਸੇ ਕਾਹਦੇ, ਮਹਾਰਾਜ ਨੇ ਲਿਖਿਆ ਕੇਤੇ ਲੈ ਲੈ ਮੁੱਕਰ ਪਾਏ। ਸੋ ਇਸ ਕਰਕੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਦੁਨੀਆ ਅੰਦਰ ਕਿੰਨੇ ਲੋਕ ਮਹਾਰਾਜ ਤੋਂ, ਰੱਬ ਤੋਂ ਲੈ ਕੇ ਹੀ ਮੁੱਕਰ ਜਾਂਦੇ ਨੇ। ਪਹਿਲਾਂ ਤਰਲੇ ਮਿੰਨਤਾਂ ਜੀ, ਅਖੰਡ ਪਾਠ ਕਰਾਵਾਂਗਾ ਜੀ, ਆਹ ਕਰਾਵਾਂਗਾ ਜੀ, ਫਿਰ ਮੈਂ ਆਹ ਸੇਵਾ ਕਰਾਂਗਾ, ਬਾਅਦ 'ਚ ਮੁੱਕਰ ਜਾਣ। ਲੈ ਮਹਾਰਾਜ ਨੇ ਬੜਾ ਕੁਛ ਕੀਤਾ, ਮੈਂ ਤਾਂ ਆਪਣੀ ਮਿਹਨਤ ਨਾਲ ਬਣਾਇਆ, ਉਹ ਵੀ ਮੁੱਕਰ ਗਿਆ। ਪਰਮਾਤਮਾ ਤੋਂ ਇੰਨਾ ਕੁਛ ਲੈ ਕੇ ਬੰਦਾ ਮੁੱਕਰ ਜਾਂਦਾ। ਸਤਿਗੁਰੂ ਮਹਾਰਾਜ ਕਹਿੰਦੇ ਵੀ ਬੰਦਿਆਂ ਦੇ ਸੁਭਾਅ ਹੀ ਨੇ, ਲਈ ਜਾਂਦੇ ਨੇ, ਮੁੱਕਰੀ ਜਾਂਦੇ ਨੇ।